ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਖੀਰ ਬਣਾ ਰਹੇ ਆ, ਆਜੋ ਤੁਹਾਨੂੰ ਖਿਲਾ ਦਈਏ ਮੇਰੇ ਜਿਗਰ ਦੇ ਟੋਟਿਓ। ਤੇ ਬਸ ਨਹਾ ਧੋ ਕੇ ਆਉਣੇ ਆ ਸ਼੍ਰੀ ਫਤਿਹਗੜ੍ਹ ਸਾਹਿਬ, ਮਾਘੀ ਆ, ਮੱਥਾ ਟੇਕਦੇ ਆ। ਅੱਗੇ ਨੂੰ ਲਿਆਓ, ਦਿਖਾਓ। इसमें दूध डालकर ये चमचा या कड़छी घुमानी है, खीर तैयार हो जाएगी। ये आपने ड्राई फ्रूट डालना है इसमें, काजू, बादाम, ਕੀ ਹੁੰਦੀ ਆ ਉਹ ਦਾਖਾਂ, वो भी डाल सकते हो, ठीक है। बाकी आपको मालूम ही है, बहुत ਸੌਖੀ रेसिपी है, किसी के नीचे लगने की ਲੋੜ नहीं है। बंदा आप अपना खाना बनाकर खा सकता है, बंदा या हमारियां बहनें भतीजियां आप खा सकती हैं बनाकर। Okay, love you. ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਬਣਾਉਣ ਲੱਗੇ ਆ, ਇੱਥੇ ਰੱਖ ਕੈਮਰਾ ਉੱਥੇ। ਤੇ ਭੁਰਜੀ ਮੈਂ ਫਿਰ ਨਹਾਉਣ ਜਾਣਾ ਸੀ ਬਣਾ ਕੇ। ਬਾਪੂ ਕਹਿੰਦਾ ਮੈਂ ਖਾਣੀ ਆ ਭੁਰਜੀ, ਮੈਂ ਕਿਹਾ ਮੈਂ ਤਾਂ ਚੱਲ ਨਹਾਉਣ ਤੋਂ ਪਹਿਲਾਂ ਮੈਂ ਕਿਹਾ ਬਣਾ ਦਿੰਦਾ। ਹੋਰ ਦੱਸੋ ਗੱਲਬਾਤ ਜਿਗਰ ਦੇ ਟੋਟੇ, ਠੀਕ ਹੋ? ਤਾਂ ਬਣਾਉਣੀ ਬਹੁਤ ਸੌਖੀ ਆ, ਪਤਾ ਹੀ ਹੋਊਗਾ ਤੁਹਾਨੂੰ ਬਾਹਰ ਵਾਲਿਆਂ ਨੂੰ, ਖਾਸ ਕਰਕੇ ਜਿਹੜੇ NRI ਭਤੀਜ ਨੇ ਭਤੀਜੀਆਂ ਨੇ, ਸੌਖੀ ਉਹ ਬਣ ਜਾਂਦੀ ਹੈਗੀ ਆ। ਆਜੋ ਖਿਲਾ ਦਈਏ ਤੁਹਾਨੂੰ ਭਾਈ ਬੁਰਜੀ। ਕਿੰਨਾ ਦੀ ਡੋਲੀ ਪਾਤੀ, ਕਿੰਨਾ ਦੀ ਮਿਲੀ ਆ। ਇੱਧਰ ਕਰ ਮੇਰੇ ਕੰਨੀ। ਹੋਰ ਦੱਸੋ, ਠੀਕ ਹੋ? ਭੁਰਜੀ ਵੀ ਬਣਾ ਲੈਂਦਾ ਚਾਚਾ ਤੁਹਾਡਾ, ਸਾਰੇ ਕੰਮ ਕਰਕੇ ਛੱਡੇ ਹੋਏ ਨੇ ਚਾਚੇ ਨੇ ਤੁਹਾਡੇ ਨੇ। ਓਕੇ, ਬਾਕੀ ਤੁਹਾਨੂੰ ਬਹੁਤ ਸਾਰਾ ਪਿਆਰ ਮੇਰੇ ਵੱਲੋਂ, ਲਵ you. ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਜਿਗਰ ਦੇ ਟੋਟਿਓ। ਤੇ ਜਿਨ੍ਹਾਂ ਦਾ ਪੇਪਰ ਆ, ਪੇਪਰਾਂ ਦੀ ਤਿਆਰੀ ਕਰੋ। ਕੋਈ ਨਾ ਕਦੇ ਲੱਗਿਆ ਟਾਈਮ ਤਾਂ ਤੁਹਾਨੂੰ ਕੁਕਿੰਗ ਕਰਕੇ ਖਿਲਾਵਾਂਗੇ ਕੁਛ ਨਾ ਕੁਛ ਜ਼ਰੂਰ ਕਦੇ। ਹੋਰ ਦੱਸੋ ਯਾਰ, ਇੰਨੇ ਕੁ ਤਾਂ ਕੰਮ ਯਾਰ ਸਾਨੂੰ, ਮੇਰੇ ਭਤੀਜਿਆਂ ਨੂੰ, ਮੇਰੇ ਮਿੱਤਰ ਪਿਆਰਿਆਂ ਨੂੰ ਆਪ ਕਰ ਲੈਣੇ ਚਾਹੀਦੇ ਨੇ। ਛੋਟੇ ਮੋਟੇ ਜਿਵੇਂ ਆ ਖਾਣਾ ਹੁੰਦਾ, ਆਪਦਾ ਆਪ ਹੀ ਬਣਾ ਕੇ ਖਾਣੀ ਚਾਹੀਦੀ ਆ। ਖਾਸ ਕਰਕੇ ਆਮਲੇਟ, ਚਿਕਨ ਤਾਂ ਆਪ ਹੀ ਕੁੱਕ ਕਰਨਾ ਚਾਹੀਦਾ ਹੈ ਸਾਰਿਆਂ ਨੂੰ। ਠੀਕ ਆ ਜੀ, ਬਾਕੀ ਚਲੋ ਠੀਕ ਆ, ਨਹਾ ਕੇ ਚੱਲਦੇ ਆ ਹੁਣ ਸ਼ਹਿਰ ਨੂੰ। ਓਕੇ। ਹਾਂਜੀ ਦੋਸਤੋ, ਆ ਬਣ ਕੇ ਤਿਆਰ ਆ ਭੁਰਜੀ। ਲਵ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ 12:30 ਵਜੇ ਪਹੁੰਚ ਜੂੰਗਾ ਯਾਰ। ਤੇ ਪਿੰਡ ਪਾਠ ਰਖਾਇਆ ਵੀ ਆਪਣੇ ਕਿਸੇ ਨੇ, ਭੋਗ ਆ ਉਹਨਾਂ ਦੇ, ਉਹਨਾਂ ਦੇ ਮੱਥਾ ਟੇਕ ਕੇ ਬਸ ਫਤਿਹਗੜ੍ਹ 12:30 ਵਜੇ ਤੱਕ ਪਹੁੰਚ ਜਾਂਗੇ। ਫਿਰ ਜਿਹੜੇ ਭਤੀਜਿਆਂ ਨੇ ਲੰਗਰ ਲਾਏ ਵੇ ਨੇ, ਬੁਲਾਇਆ ਵੇ ਉਹਨਾਂ ਦੇ ਲੰਗਰ 'ਚ ਪਹਿਲਾਂ ਸ਼੍ਰੀ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕੂੰਗਾ। ਮੱਥਾ ਟੇਕ ਕੇ ਫਿਰ ਜਿੱਥੇ ਲੰਗਰ ਲਾਇਆ ਪਿਆ ਭਤੀਜਿਆਂ ਨੇ, ਉੱਥੇ ਭਤੀਜਿਆਂ ਨੂੰ ਮਿਲਾਂਗੇ, ਨਾਲੇ ਸੇਵਾ ਕਰਾਵਾਂਗੇ ਉਹਨਾਂ ਦੇ ਲੰਗਰ 'ਚ। ਓਕੇ ਜੀ।
ਹਾਂਜੀ ਦੋਸਤੋ, ਚੱਲਦੇ ਆ, ਹਵਾ ਭਰ ਰਹੇ ਹਾਂ ਟਾਇਰ 'ਚ। ਇਹਨੂੰ ਨਾ ਪੈਂਚਰ ਲਵਾਏ ਤੀ ਪਰਸੋਂ, ਤਿੰਨ ਪੈਂਚਰ ਸੀਗੇ ਯਾਰ। ਹਵਾ ਭਰ ਕੇ ਬਸ ਆਉਣਾ ਫਤਿਹਗੜ੍ਹ ਸਾਹਿਬ ਯਾਰ। ਓਕੇ ਬਸ। ਹਾਂਜੀ ਦੋਸਤੋ, ਚੱਲਦੇ ਆ ਹੁਣ ਫਤਿਹਗੜ੍ਹ ਸਾਹਿਬ। ਮੱਥਾ ਟੇਕ ਲਿਆ ਪਿੰਡ ਆਪਾਂ, ਹੁਣ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਭਤੀਜਿਆਂ ਨੇ ਜਿੱਥੇ ਲੰਗਰ ਲਾਇਆ ਪਿਆ ਉੱਥੇ ਚੱਲਦੇ ਆ, ਸੇਵਾ ਕਰਾਉਣੇ ਆ ਨਾਲੇ ਮਿਲ। ਹਾਂਜੀ, ਧੁੰਦ ਬਹੁਤ ਆ ਦੋਸਤੋ, ਗੱਡੀ ਹੌਲੀ ਚਲਾਇਓ। ਉਹ ਮੇਰੇ ਭਤੀਜ ਸੀਗੇ ਟਰੈਲੀ 'ਚ, ਦੇਖ ਲਓ ਕਿਵੇਂ ਪਿਆਰ ਕਰਦੇ ਨੇ ਸਾਰੇ। ਤੂੰ ਹੁਣ ਕਿੱਧਰ ਜਾ ਰਿਹਾ ਸੀ?
ਮੈਂ ਤਾਂ ਜੀ ਕਲਾਸਾਂ ਲਾ ਕੇ ਆਇਆ ਇੰਸਟੀਚਿਊਟ।
ਅੱਛਾ, ਕਿਹੜੀ ਕਲਾਸ ਆ?
ਆਹੀ ਸਰਕਾਰੀ ਨੌਕਰੀ ਦੀ।
ਅੱਛਾ, ਆ ਜਾ। ਭਤੀਜ ਆ ਯਾਰ ਆਪਣਾ, ਕਲਾਸ ਲਾ ਕੇ ਆਇਆ। ਤੇ ਕਿਹੜਾ ਪੇਪਰ ਦੀ ਤਿਆਰੀ ਕਰ ਰਹੇ ਆ?
DRDO ਦੀ।
ਉਹਦੇ ਵਿੱਚ ਕੀ ਹੁੰਦਾ?
ਮਤਲਬ ਡਿਫੈਂਸ ਰਿਸਰਚ ਹੁੰਦੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਕੋਈ ਨਾ, ਮੱਥਾ ਟੇਕਿਆ ਕਰ ਉਰੇ, ਬਾਬੇ ਨੇ ਕਰ ਦੇਣਾ ਤੇਰਾ ਕੰਮ ਲੋਟ।
ਹਾਂਜੀ ਹਾਂ, ਇੱਥੇ ਤਾਂ ਰੋਜ਼ ਹਾਜ਼ਰੀ ਲਾਈ ਦੀ ਹੈ ਜੀ।
ਹਾਂ ਨਾ ਨਾ, ਠੀਕ ਆ, ਠੀਕ ਆ ਯਾਰ। ਹੋਰ ਦੱਸ?
ਵਧੀਆ ਵਧੀਆ ਜੀ।
ਓਕੇ ਆ, ਠੀਕ ਆ।
ਹਾਂਜੀ ਹਾਂ।
ਹਾਂਜੀ ਮਿੱਤਰੋ, ਆਹ ਭਤੀਜ ਆਪਣਾ ਪਟਿਆਲੇ ਤੋਂ ਆ, ਆਹ ਰਾਤ ਦੇ ਆਏ ਵੇ ਨੇ ਮੱਥਾ ਟੇਕਣ। ਮੱਥਾ ਟੇਕ ਲਿਆ? ਠੀਕ ਆ। ਹੋਰ ਗੱਲਬਾਤ ਕੋਈ ਸੇਵਾ ਮੇਰੇ ਲਾਇਕ? ਠੀਕ ਆ, ਠੀਕ ਆ। ਲਵ ਜੂ ਆ ਸਾਰਿਆਂ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਆਪਾਂ, ਹੁਣ ਆਪਾਂ ਚੱਲਦੇ ਆਂ ਬੜੇ ਗੁਰਦੁਆਰਾ ਸਾਹਿਬ, ਉੱਥੇ ਲੰਗਰ ਲੱਗਿਆ ਵੇ ਆਪਣੇ ਭਤੀਜਿਆਂ ਦਾ, ਉਹਨਾਂ ਨੂੰ ਮਿਲਦੇ ਆਂ ਜਾ ਕੇ, ਨਾਲੇ ਸੇਵਾ ਕਰਾਉਣੇ ਆ ਯਾਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂ ਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਆਪਾਂ ਬੜੇ ਗੁਰਦੁਆਰਾ ਸਾਹਿਬ ਜਾਂਦੇ ਆਂ ਤੇ ਉੱਥੇ ਲੰਗਰ ਲਾਇਆ ਵੇ ਆਪਣੇ ਭਤੀਜਿਆਂ ਨੇ। ਵਾਹਿਗੁਰੂ। ਹਾਂਜੀ, ਅੱਜ ਬਹੁਤ ਸੰਗਤ ਆਈ ਵੀ ਆ। ਹਾਂਜੀ, ਹੁਣ ਆਪਾਂ ਬੜੇ ਗੁਰਦੁਆਰਾ ਸਾਹਿਬ ਚੱਲਦੇ ਆਂ ਜੀ, ਮੱਥਾ ਟੇਕ ਆਏ ਆਪਾਂ ਤੇ ਸੰਗਤ ਆਈ ਵੀ ਆ ਮੱਥਾ ਟੇਕਣ ਤੇ ਉਹ ਭਤੀਜ ਆਪਣੇ ਨਾਲੇ ਦੀ ਯਾਰ ਪਟਿਆਲੇ ਵਾਲਾ, ਲਵ ਜੂ ਆ ਭਤੀਜ ਨੂੰ। ਹਾਂਜੀ, ਬਹੁਤ ਜਾਮ ਆ, ਅੱਗੇ ਮਿਲਦੇ ਆ ਗਾਹਾਂ। ਹਾਂਜੀ ਦੋਸਤੋ, ਰਸ਼ ਹੈਗਾ ਪੂਰਾ ਅੱਜ, ਸੰਗਤ ਬਹੁਤ ਆਈ ਵੀ ਆ ਮੱਥਾ ਟੇਕਣ। ਚੱਲ ਪਿਆ ਆ ਲੰਗਰ ਲੱਗਿਆ ਪਿਆ ਜੀ ਸ੍ਰੀ ਫਤਿਹਗੜ੍ਹ ਸਾਹਿਬ, ਰਸ ਦਾ ਲੰਗਰ ਜੂਸ ਸਰਾਜ ਮਾਜਰੇ ਪਿੰਡ ਵੱਲੋਂ। ਆ ਰੋਕ ਦੇ ਬਸ। ਹਾਂਜੀ, ਆ ਵੀ ਭਤੀਜ ਆਪਣੇ ਮੱਥਾ ਟੇਕਣ ਆਏ ਪਏ ਨੇ ਫਤਿਹਗੜ੍ਹ ਸਾਹਿਬ। ਠੀਕ ਹੋ? ਵਾਹਿਗੁਰੂ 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 ਵਾਹਿਗੁਰੂ। ਹਾਂਜੀ, ਫਤਿਹਗੜ੍ਹ ਸਾਹਿਬ ਆ, ਗੰਨੇ ਦਾ ਰਸ ਲੱਗਿਆ ਪਿਆ ਸਰਾਜ ਮਾਜਰੇ ਪਿੰਡ ਵੱਲੋਂ। ਹਰੇਕ ਸਾਲ ਆਪਾਂ ਆਉਣੇ ਹੁੰਦੇ ਆ, ਆਪਣੇ ਰਿਸ਼ਤੇਦਾਰ ਵੀ ਨੇ ਤੇ ਮਿੱਤਰ ਪਿਆਰੇ ਵੀ ਨੇ। ਬੰਟੀ ਨਹੀਂ ਆਇਆ? ਸ਼ੁਰੂ ਹੋ ਗਿਆ। ਹਾਂਜੀ, ਲੰਗਰ ਲਾਇਆ ਪਿਆ ਆਕੜ ਪਿੰਡ। ਸਤਿ ਸ੍ਰੀ ਅਕਾਲ ਜੀ। ਆ ਲੰਗਰ ਲਾਇਆ ਪਿਆ ਆਪਣੇ ਭਤੀਜਿਆਂ ਨੇ ਆਕੜ ਤੋਂ। ਹੋ ਠੀਕ ਹੋ ਆਕੜ ਵਾਲਿਓ? ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ। ਆ ਰੋਕ ਦੇ ਪੁੱਤ।
ਇਹ ਤਾਂ ਹੁਣ ਚਾਚਾ ਪਾਊਗਾ।
ਲਿਆ ਯਾਰ। ਹਾਂਜੀ, ਫਤਿਹਗੜ੍ਹ ਸਾਹਿਬ ਆ ਜੀ, ਹੁਣ ਆਪਾਂ ਜਾਵਾਂਗੇ ਪਿੰਡ ਨੂੰ। ਭਤੀਜ ਮਿਲ ਗਏ ਤੇ ਭਤੀਜ ਸਵੇਰ ਦੇ ਸੇਵਾ ਕਰ ਰਹੇ ਨੇ ਇੱਥੇ ਗੁਰਦੁਆਰਾ ਸਾਹਿਬ, ਬੈਰੀਕੇਡਾਂ ਤੇ ਡਿਊਟੀ ਆ ਨੌਜਵਾਨਾਂ ਦੀ। ਸਵੇਰ ਦੇ ਉਹ ਖੜੇ ਨੇ ਵਿਚਾਰੇ। ਕਿੰਨੇ ਵਜੇ ਦੇ ਆਏ ਵੇ ਹੋ?
ਅਸੀਂ 7 ਵਜੇ ਦੇ।
ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ। ਹੋਰ ਦੱਸੋ ਗੱਲਬਾਤ?
ਵਧੀਆ ਵਧੀਆ ਚਾਚਾ, ਐਨ ਠੀਕ ਆ, ਨਜ਼ਾਰੇ ਦੇ ਕੰਮ।
ਠੀਕ ਆ, ਐਨ ਵਧੀਆ। ਪੜੋ, ਪੈਰੀ ਹੱਥ ਲਾਇਆ ਕਰੋ ਮਾਂ ਬਾਪ ਦੇ, ਤੁਹਾਨੂੰ ਪਿਆਰ ਆ। ਆ ਰੋਕ ਦੇ ਪੁੱਤ, ਚਲਾ ਦੇ ਆ ਵੀ।
ਠੀਕ ਆ ਚਾਚਾ। ਚਲਾ ਦੀ।
ਤੇ ਆ ਵੀ ਭਤੀਜ ਆ ਗਏ ਆਪਣੇ, ਮੱਥਾ ਟੇਕਣ ਆਏ ਵੇ ਨੇ ਨੌਜਵਾਨ। ਹੋ ਠੀਕ ਹੋ ਯਾਰ?
ਓਕੇ ਆ, ਦੱਸ ਦੋ। ਲਓ ਜੀ ਜਿਗਰ ਦੇ ਟੋਟਿਆਂ ਨੂੰ। ਰਾਜੀ ਖੁਸ਼ੀ ਹੱਸਦੇ ਵਸਦੇ ਰਹੋ, ਕੋਈ ਚੱਕਰ ਨਹੀਂ ਹੈਗਾ। ਹਾਂ, ਬਾਹਰ ਹੋ ਪਿਆ। ਹਾਂਜੀ, ਆ ਲੰਗਰ ਲਾਇਆ ਪਿਆ ਬਡਲੇ ਵਾਲਿਆਂ ਨੇ। ਕਿੰਨੇ ਸਾਲ ਹੋ ਗਏ ਲਾਉਂਦਿਆਂ ਨੂੰ? ਅੱਛਾ, 6 ਸਾਲ ਹੋ ਗਏ। ਹਾਂਜੀ, ਆ ਮੇਰੇ ਭਤੀਜ ਛਲੇੜੀ ਵਾਲੇ ਤੇ ਪੋਲੇ ਵਾਲੇ ਮਿਲੇ ਨੇ ਇੱਥੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਏ ਵੇ ਸੀ ਭਤੀਜ। ਹੋ ਠੀਕ ਹੋ?
ਚੱਲ ਪਿਆ।
ਹਾਂਜੀ, ਆ ਵੀ ਭਤੀਜ ਆ ਗਏ ਆਪਣੇ। ਠੀਕ ਹੋ ਮੁੰਡਿਆ? ਲਓ ਜੀ ਟਰੱਕ ਭਰ ਕੇ ਜਿਗਰ ਦੇ ਟੋਟੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਆਪਣੇ ਬਾਈ ਹੁਣੀ ਨਾਭੇ ਤੋਂ ਆਏ ਨੇ ਮੱਥਾ ਟੇਕਣ ਤੇ ਆ ਭਤੀਜ ਆਪਣਾ। ਹੋ ਠੀਕ ਹੋ ਤੁਸੀਂ? ਹੋਰ ਖਾਣਾ ਪੀਣਾ ਠੀਕ ਆ, ਠੀਕ ਆ। ਹਾਂ ਜੀ ਮਿੱਤਰ ਪਿਆਰਿਓ, ਬਸ ਚੱਲਦੇ ਆ ਪਿੰਡ ਨੂੰ ਹੁਣ ਆਪਾਂ। ਬਥੇਰੇ ਭਤੀਜ ਮਿਲੇ ਨੇ ਇੱਥੇ, ਫੈਮਲੀਆਂ ਵੀ ਮਿਲੀਆਂ ਨੇ ਅੱਜ। ਤੇ ਆਹ ਟਰੈਲੀ ਆਪਣੇ ਮਾਮੇ ਉਹਨਾਂ ਦੀ, ਰਸ ਦਾ ਲੰਗਰ ਲਾਉਂਦੇ ਹੁੰਦੇ ਨੇ। ਤੇ ਆਹ ਸ਼ੰਮੀ ਬੈਠਾ ਏ, ਟਰੈਲੀ 'ਚ ਬਹਿ ਗਏ ਸੀ ਅਸੀਂ ਆ ਕੇ। ਮੈਂ ਚੱਲ ਟਰੈਲੀ 'ਚ ਗੱਲਾਂ ਮਾਰਦੇ ਆ ਬਹਿ ਕੇ, ਕਿਉਂਕਿ ਬਾਹਰ ਕੋਈ ਨਾ ਕੋਈ ਫੇਰ ਆ ਜਾਂਦਾ ਯਾਰ। ਉਹਦੇ ਕਰਕੇ ਮੈਂ ਚੱਲ 20 ਮਿੰਟ ਪੁਰਾਣੀਆਂ ਗੱਲਾਂ ਗੱਪ ਸ਼ੱਪ ਕਰਦੇ ਆ ਬਹਿ ਕੇ। ਹਾਂਜੀ, ਰਸ ਦਾ ਲੰਗਰ ਆ ਚੱਲ ਪਿਆ।
ਚਲਾ ਦੇ। ਹਾਂਜੀ।
ਆਪਣੇ ਭਤੀਜਿਆਂ ਨੇ ਲੰਗਰ ਲਾਇਆ ਹੋਇਆ ਰਸ ਦਾ ਇੱਥੇ। ਅੱਜ ਲਾਇਆ ਸੀ? ਹਾਂਜੀ ਹਾਂਜੀ, ਅੱਜ ਲਾਇਆ ਸੀ। ਵਧੀਆ ਚੱਲਿਆ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਆਪਾਂ ਪਿੰਡ। ਟੇਕਣ ਆਏ ਨੇ ਤੇ ਤੁਹਾਨੂੰ ਵੀ ਅਪੀਲ ਆ ਯਾਰ, ਅੰਮ੍ਰਿਤ ਛਕੋ ਵੱਧ ਤੋਂ ਵੱਧ ਨੌਜਵਾਨ ਨੂੰ, ਬਾਕੀ ਲਵ ਜੂ ਆ। ਚੱਲ ਪਿਆ। ਹਾਂਜੀ, ਆਪਣੇ ਸਨੌਰ ਵਾਲੇ ਭਤੀਜ ਨੇ ਆ ਵੀ ਇੱਥੇ ਮੱਥਾ ਟੇਕਣ ਆਏ ਵੇ ਨੇ। ਹਾਂਜੀ, ਗੱਡੀ ਮੈਂ ਸਾਈਡ ਚ ਲਾ ਗਿਆ ਸੀ, ਇੱਥੇ ਉੱਧਰ ਜਗ੍ਹਾ ਨਹੀਂ ਸੀਗੀ ਯਾਰ। ਹਾਂਜੀ ਦੋਸਤੋ, ਹੁਣ ਆਪਾਂ ਚੱਲਦੇ ਆਂ ਪਿੰਡ ਨੂੰ ਜੀ। ਤੇ ਬਹੁਤ ਅੱਜ ਫੈਮਲੀਆਂ ਮਿਲੀਆਂ ਯਾਰ, ਸਾਡੇ ਨਿੱਕੇ ਬੱਚੇ, ਭਤੀਜ ਭਤੀਜੀਆਂ, ਮਿੱਤਰ ਪਿਆਰੇ, ਵੱਡੇ ਛੋਟੇ ਸਿਆਣੇ ਸਭ ਮਿਲੇ ਯਾਰ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ। ਤੁਸੀਂ ਇੰਨਾ ਪਿਆਰ ਕਰਦੇ ਹੋ ਯਾਰ, ਮਾਣ ਸਨਮਾਨ ਕਰਦੇ ਹੋ, ਤੁਹਾਨੂੰ ਲਵ you ਆ ਦਿਲ ਦੀਆਂ ਗਹਿਰਾਈਆਂ ਤੋਂ। ਚਲੋ ਹੁਣ ਚੱਲਦੇ ਆਂ ਜੀ ਆਪਾਂ ਘਰ ਨੂੰ। ਚਲੋ ਚੱਲਦੇ ਆਂ ਜੀ ਪਿੰਡ ਆਪਾਂ, ਸਮਾਨ ਲੈ ਲਿਆ ਖਾਣ। ਹਾਂਜੀ ਦੋਸਤੋ, ਪਿੰਡ ਆ ਗਿਆ ਮੈਂ। ਦੇਖੋ ਅੱਜ ਧੁੰਦ ਬਹੁਤ ਜ਼ਿਆਦਾ ਪਊਗੀ, ਧੁੰਦ ਪੈਣੀ ਹੁਣ ਤੋਂ ਹੀ ਸਟਾਰਟ ਹੋ ਗਈ। ਤੇ ਤੁਹਾਨੂੰ ਬੇਨਤੀ ਅਪੀਲ ਆ, ਡਰਾਈਵਰੀ ਦੇਖ ਕੇ ਕਰਿਓ ਯਾਰ, ਸਲੋ ਕਰਿਓ। ਹਾਂਜੀ ਦੋਸਤੋ, ਹਜੇ ਮੈਂ ਪਿੰਡ ਵੜ ਕੇ ਹੌਰਨ ਮਾਰਿਆ ਗਲੀ 'ਚ, ਜਦੇ ਆ ਗਈ ਬਾਹਰ ਵਿਚਾਰੀ, ਇੰਨੀ ਵਫਾਦਾਰ ਆ। ਆ ਦੇਖ ਲਓ, ਟੌਮੀ ਵੀ ਹੌਰਨ ਮਾਰੇ ਤੋਂ ਬਾਹਰ ਆ ਗਿਆ। ਹਾਂਜੀ ਦੋਸਤੋ, ਘਰ ਆ ਗਏ ਆਪਾਂ। ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਆਂ ਤੇ ਲਵ you ਆ ਤੁਹਾਨੂੰ। ਤੇ ਬਾਹਰ ਵਾਲੇ NRI ਹੋ, ਤੁਹਾਨੂੰ ਹੈਪੀ ਲੋਹੜੀ, ਕਿਉਂਕਿ ਤੁਹਾਡੇ ਫਰਕ ਆ ਆਪਣੇ ਨਾਲੋਂ, ਇੰਡੀਆ ਨਾਲੋਂ, ਪੰਜਾਬ ਨਾਲੋਂ। ਤੇ ਪਿਆਰ ਆ ਸਾਰਿਆਂ ਨੂੰ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ ਯਾਰ, ਬਾਕੀ ਪਿਆਰ ਆ ਤੁਹਾਨੂੰ। ਓਕੇ। ਹਾਂਜੀ ਦੋਸਤੋ, ਆ ਮਚਾਉਣ ਲੱਗੇ ਆ ਅੱਗ ਫੂਕਣੇ ਨਾਲ। ਆ ਨਹੀਂ ਬਚਦੀ ਓਏ, ਆਹ ਤਾਂ ਡੀਜ਼ਲ ਪਾਓ ਇਹਦੇ ਪਰ।
ਤੇ ਡੱਬੀ ਡੱਬ ਕੇ ਮਚਾਈਏ।
ਹਾਂਜੀ, ਉਹ ਧੂਣੀ ਬਾਲਣ ਲੱਗਿਆ ਦੀ ਸਵਾਏ ਅੰਦਰ ਚਲੇ ਗਈ ਭਤੀਜਿਓ। ਬਾਕੀ ਚਲੋ ਓਕੇ ਆ, ਪਿਆਰ ਆ ਤੁਹਾਨੂੰ ਬਹੁਤ ਸਾਰਾ, ਜੁਗ ਜੁਗ ਜੀਓ।